ਸਬ ਡਿਵੀਜ਼ਨ ਕਸਬਾ ਭੁਲੱਥ 'ਚ ਭਾਜਪਾ ਦੇ ਬੂਥ ਸੰਮੇਲਨ ਦੌਰਾਨ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਵੱਲੋਂ ਪ੍ਰਧਾਨ ਜਸਵੀਰ ਸਿੰਘ ਲਿੰਟਾ ਦੀ ਅਗਵਾਈ 'ਚ ਭਾਜਪਾ ਖਿਲਾਫ ਜ਼ੋਰਦਾਰ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਜਸਵੀਰ ਸਿੰਘ ਲਿੰਟਾ ਨੇ ਕਿਹਾ ਕਿ ਦਿੱਲੀ ਵਿਖੇ ਕਿਸਾਨੀ ਅੰਦੋਲਨ ਦੌਰਾਨ ਜੋ ਮੋਦੀ ਸਰਕਾਰ ਨੇ ਸਾਡੀਆਂ ਮੰਗਾਂ ਮੰਨਣ ਨੂੰ ਕਿਹਾ ਸੀ, ਪਰ ਉਹ ਅਜੇ ਤੱਕ ਨਹੀਂ ਮੰਨੀਆਂ ਗਈਆਂ। ਉਹਨਾਂ ਕਿਹਾ ਕਿ ਅਸੀਂ ਅੱਜ ਇੱਥੇ ਇਸੇ ਕਾਰਨ ਇਕੱਠੇ ਹੋਏ ਹਾਂ ਕਿ ਉਹਨਾਂ ਸਾਡੀਆਂ ਮੰਗਾਂ ਜਲਦ ਤੋਂ ਜਲਦ ਪੂਰੀਆਂ ਕੀਤੀਆਂ ਜਾਣ, ਨਹੀਂ ਤਾਂ ਰੋਸ ਪ੍ਰਦਰਸ਼ਨ ਹੋਰ ਤੇਜ਼ ਕੀਤਾ ਜਾਵੇਗਾ। ਇਸ ਤੋਂ ਇਲਾਵਾ ਉਹਨਾਂ ਕਿਹਾ ਕਿ ਸਾਨੂੰ ਭਾਰਤ ਸਰਕਾਰ ਅਤੇ ਪੰਜਾਬ ਸਰਕਾਰ ਨੇ ਵਾਅਦਾ ਕੀਤਾ ਸੀ ਕਿ ਫਸਲਾਂ ਦੀ ਐਮਐਸਪੀ ਦੇਵਾਂਗੇ, ਪਰ ਉਹ ਕੀਤੇ ਵਾਅਦੇ ਅਜੇ ਤੱਕ ਪੂਰੇ ਨਹੀਂ ਹੋਏ। ਇਸ ਮੌਕੇ ਮੁਖਵਿੰਦਰ ਸਿੰਘ ਘੁੰਮਣ ਭਗਵਾਨਪੁਰ, ਬਲਜਿੰਦਰ ਸਿੰਘ ਘੁੰਮਣ ਭਗਵਾਨਪੁਰ, ਮਲਕੀਤ ਸਿੰਘ ਚੀਮਾ, ਮਹਿੰਦਰ ਸਿੰਘ ਤੇ ਹੋਰ ਵੀ ਪਤਵੰਤੇ ਸੱਜਣ ਹਾਜ਼ਰ ਰਹੇ। ਤੁਸੀਂ ਵੀ ਸੁਣੋ ਕਿ ਹੋਰ ਕੀ ਕੀ ਕਿਹਾ। ਭੁਲੱਥ ਤੋਂ ਪੱਤਰਕਾਰ ਮਨਜੀਤ ਸਿੰਘ ਚੀਮਾ ਤੇ ਕੁਲਵੰਤ ਸਿੰਘ ਮੱਲੀ ਦੀ ਰਿਪੋਰਟ।
ਕੀ ਕਹਿਣਾ ਚਾਹੁੰਦੇ ਹੋ? ਤਿਆਰ ਹੋ ਜਾਓ।
ਅੱਛਾ ਪ੍ਰਧਾਨ ਸਾਹਿਬ, ਆਪਣੇ ਬੰਦੇ ਉੱਥੇ ਆਉਣ ਦੇ, ਉਹ ਲੰਘਣ ਨਹੀਂ ਦੇਣੇ।
ਦੋ ਮਿੰਟ ਜੀ ਬਾਈ।
ਇੱਧਰ ਆ ਜਾਓ।
ਹਾਂਜੀ ਪ੍ਰਧਾਨ ਜੀ, ਰੋਸ ਪ੍ਰਦਰਸ਼ਨ ਬਾਰੇ ਅੱਜ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ?
ਜਸਬੀਰ ਸਿੰਘ ਲਿੱਟਾ, ਡਿਸਟ੍ਰਿਕਟ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਕਾਦੀਆਂ, ਜ਼ਿਲ੍ਹਾ ਕਪੂਰਥਲਾ, ਬਲਾਕ ਕਰਤਾਰਪੁਰ। ਅੱਜ ਅਸੀਂ ਪੰਦਰਾਂ ਪੰਜ ਸੌਰੀ ਗਿਆਰਾਂ ਪੰਜ ਦੋ ਹਜ਼ਾਰ ਚੌਵੀ ਨੂੰ ਸ਼ਨੀਵਾਰ ਜਿਹੜਾ ਭੁਲੱਥ ਬਲਾਕ ਦਾ, ਜ਼ਿਲ੍ਹਾ ਕਪੂਰਥਲਾ ਦਾ, ਜਿਹੜਾ ਅੱਜ ਦੇਖੋ ਬੀਜੇਪੀ ਸਾਡੇ ਮੈਡਮ ਭੈਣ ਜੀ ਜਿਹੜੇ ਅਮਰ ਆਪਣੇ ਫਗਵਾੜੇ ਵਾਲੇ ਅਨੀਤਾ ਸੋਮ ਪ੍ਰਕਾਸ਼ ਜੀ ਜਿਹੜਾ ਭੁਲੱਥ ਵਿਖੇ ਅੱਜ ਇੱਥੇ ਆਏ ਸੀ, ਉਹਨਾਂ ਨੂੰ ਸਾਰੀ ਸਾਡੀ ਕਿਸਾਨ ਜਥੇਬੰਦੀ ਕਾਦੀਆਂ ਜਿਹੜਾ ਗਿਆਰਾਂ ਸਵਾਲ ਸਾਡੇ ਸੰਯੁਕਤ ਮੋਰਚੇ ਤੋਂ ਜੋ ਉਹਨਾਂ ਨੇ ਪਾਸ ਕੀਤਾ ਸੀ ਉਹਨਾਂ ਦੇ ਹੁਕਮ ਦੇ ਨਾਲ ਉਹਨਾਂ ਨੂੰ ਇੱਥੇ ਅੱਜ ਪੁੱਛਣ ਆਏ ਆ ਵੀ ਸਾਨੂੰ ਗਿਆਰਾਂ ਸਵਾਲਾਂ ਦਾ ਜਵਾਬ ਦਿਓ ਵੀ ਤੁਸੀਂ ਜਿਹੜਾ ਆ ਕਿਸਾਨਾਂ ਨਾਲ, ਮਜ਼ਦੂਰਾਂ ਦੇ ਨਾਲ ਇਹ ਵਾਅਦਾ ਕੀਤਾ ਸੀ, ਭਾਵੇਂ ਉਹ ਮੋਦੀ ਸਰਕਾਰ ਆ, ਭਾਵੇਂ ਪੰਜਾਬ ਸਰਕਾਰ ਆ, ਐਮਐਸਪੀ ਦਾ ਕਿਹਾ ਸੀ ਤੁਹਾਨੂੰ ਜਿਹੜੀ ਤੇਈ ਫਸਲਾਂ ਤੇ ਐਮਐਸਪੀ ਦਿਆਂਗੇ। ਜਿਹੜਾ ਪੰਜਾਬ ਸਰਕਾਰ ਦਾ ਭਗਵੰਤ ਮਾਨ ਜੀ ਨੇ ਵੀ ਦੋ ਹਜ਼ਾਰ ਬਾਈ 'ਚ ਇਲੈਕਸ਼ਨ ਹੋਈ ਸੀ, ਉਦੋਂ ਵਾਅਦਾ ਕੀਤਾ ਸੀ ਮੈਂ ਪੰਦਰਾਂ ਦਿਨਾਂ 'ਚ ਐਮਐਸਪੀ ਦਿਆਂਗਾ। ਜਿਹੜੇ ਸਾਡਾ ਬੀਬੀ ਗਗਨਜੋਤ ਅੰਮ੍ਰਿਤਸਰ ਤੋਂ ਐਮਐਲਏ ਬਣੇ ਸੀ, ਹੁਣ ਸ- ਜਿਹੜਾ ਸਾਡਾ ਕੈਬਨਿਟ ਮੰਤਰੀ ਆ, ਉਹਨਾਂ ਵੀ ਕਿਹਾ ਸੀ ਮੈਂ ਚੁਟਕੀ ਦੇ ਵਿੱਚ ਜਿਹੜੀ ਆ ਐਮਐਸਪੀ ਦਿਆਂਗੇ। ਝੂਠ ਬੋਲ ਕੇ ਲੋਕਾਂ ਕੋਲੋਂ ਜਿਹੜੇ ਭਲੇ ਮਾਨਸ ਲੋਕ ਆ, ਸਾਡਾ ਭਾਰਤ ਜਿਹੜਾ ਆ, ਭਾਰਤ ਬਹੁਤ ਪਿਆਰਾ ਆ, ਭਾਰਤ ਏਕ ਧਰਮ ਅਨੇਕ, ਸਾਰੇ ਧਰਮ ਰਹਿ ਰਹੇ ਆ, ਬੜੇ ਪਿਆਰ ਨਾਲ ਰਹਿ ਰਹੇ ਆ, ਪਰ ਇਹ ਲੋਕ ਸਾਡੇ 'ਚ ਵੰਡੀਆਂ ਪਾ ਕੇ ਲੜਾਈਆਂ ਕਰਨੀਆਂ ਚਾਹੁੰਦੇ ਨੇ, ਪਰ ਅਸੀਂ ਇਹ ਕੰਮ ਹੋਣ ਨਹੀਂ ਦੇਣਾ। ਅਸੀਂ ਆਪਣਾ ਹੱਕ ਲੈ ਕੇ ਫੇਰ ਹੀ ਦੇਖੋ ਰਹਿਣਾ। ਅਸੀਂ ਇੱਕ ਸੌ ਚਾਲੀ ਕਰੋੜ ਲੋਕਾਂ ਦਾ ਇੰਡੀਆ ਦੇ ਵਿੱਚ ਢਿੱਡ ਭਰ ਰਹੇ ਆ, ਸਾਡੀ ਇਹ ਡਿਊਟੀ ਆ।
ਪਰ ਇੱਕ ਵੱਡੇ ਵੱਡੇ ਘਰਾਣਿਆਂ ਨੂੰ ਜਿਹੜਾ ਅੰਬਾਨੀ ਅਡਾਨੀਆਂ ਨੂੰ ਜਿਹੜਾ ਇੰਨੇ ਵੱਡੇ ਵੱਡੇ ਕਰਜ਼ੇ ਮਾਫ ਕਰ ਰਹੇ ਆ, ਸਾਡੇ ਜਿਹੜੇ ਥੋੜ੍ਹੇ ਤੁੱਛ ਕਰਜ਼ੇ ਆ ਉਹਨਾਂ ਨੂੰ ਵੀ ਜਿਹੜੀ ਇਹਨਾਂ ਦੀ ਨਲਾਇਕੀ ਆ। ਕਿਸਾਨ ਖੁਦਕੁਸ਼ੀ ਕਰ ਰਿਹਾ, ਕਿਸਾਨ ਮਰ ਰਿਹਾ, ਕਿਉਂਕਿ ਮਜ਼ਦੂਰ ਮਰ ਰਿਹਾ, ਬਹੁਤ ਜ਼ਿਆਦਾ ਮਹਿੰਗਾਈ ਆ। ਇਸ ਕਰਕੇ ਸਾਡੀ ਜਿਹੜੀ ਪੂਰੀ ਔਰ ਇਹ ਸਾਰੇ ਬੀਜੇਪੀ ਸਰਕਾਰ ਨੂੰ ਜਾਂ ਭਗਵੰਤ ਮਾਨ ਨੂੰ ਜਿਹੜੀ ਖਾਸ ਕਰਕੇ ਹੈਗੀ ਆ, ਕਿਸਾਨਾਂ ਦੀ ਮਜ਼ਦੂਰਾਂ ਦੀ ਬਾਂਹ ਫੜੀ ਜਾਵੇ, ਨਹੀਂ ਤੇ ਪੰਜਾਬ ਦੇ ਭਾਰਤ ਦੇ ਜਿਹੜੇ ਹਾਲਾਤ ਆ ਜਿਹੜੇ ਨੂੰ ਥੱਲੇ ਜਾਣਗੇ।